ਸਾਫ਼ ਸਫਾਈ ਦੇ ਨਾਲ ਮੈਂ ਪੜ੍ਹਾਈ ਵੀ ਕਰਦਾ ਸੀਗਾ ਅਤੇ ਨਾਲ ਆਪਣੀ ਬੋਕਸਿੰਗ ਗੇਮ ਵੀ ਕਰਦਾ ਰਿਹਾ ਸਰ। 2011 ਦੇ ਵਿੱਚ ਮੈਂ ਫਸਟ ਵਾਰ Champion ਬਣਿਆ, ਉਹ ਤੋਂ ਬਾਅਦ ਲਗਾਤਾਰ ਹੀ ਹੁਣ ਤੱਕ ਮੈਂ Champion ਹੀ ਬਣਦਾ ਆ ਰਿਹਾ। ਨਹੀਂ ਸਰ, ਇੱਦਾਂ ਦਾ ਕਦੇ ਕੋਈ ਇਸ ਤਰ੍ਹਾਂ ਸਨਮਾਨ ਨਹੀਂ ਕਰਿਆ ਸਾਨੂੰ, ਜਿਸ ਤਰੀਕੇ ਨਾਲ ਢੋਲ ਢਮੱਕੇ ਨਾਲ ਜਾਂ ਇੱਦਾਂ ਕਰਦੇ ਆ। ਸਰ, ਹੁਣ ਤੱਕ 40-45 ਮੈਡਲ ਹੋਣਗੇ, ਗੋਲਡ, ਸਿਲਵਰ ਜਾਂ ਬਰਾਊਨਜ਼ ਮੈਡਲ।
ਤੁਹਾਨੂੰ ਕਦੇ ਸਰਕਾਰ ਵੱਲੋਂ ਕਿਸੇ ਨੌਕਰੀ ਦੇ ਆਫਰ ਹੈ ਜਾਂ ਸਰਕਾਰ ਵੱਲੋਂ ਤੁਹਾਨੂੰ ਨਿੱਜੀ ਸਹਾਇਤਾ ਕੋਈ ਦਿੱਤੀ ਗਈ ਹੈ?
ਅਤੇ ਉਸ ਟਾਈਮ ਸਾਨੂੰ ਪੰਚਾਇਤੀ ਘਰ ਮਿਲਿਆ ਸੀ ਸਰ, ਉਹ ਪੰਚਾਇਤੀ ਘਰ ਵੀ ਸਰ ਇਸ ਟਾਈਮ ਸਾਡੇ ਤੋਂ ਖੋਹ ਲਿਆ ਗਿਆ।
On air ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਣਾ। ਅੱਜ ਅਸੀਂ ਪਹੁੰਚੇ ਹਾਂ ਇਤਿਹਾਸਕ ਧਰਤੀ ਰੋਹੀੜੇ ਦੀ, ਜਿੱਥੇ ਕਿ ਵੱਡਾ ਘੱਲੂਘਾਰਾ ਬਣਿਆ ਹੋਇਆ ਹੈ। ਉੱਥੋਂ ਦੇ ਦੋ ਅਨਮੋਲ ਹੀਰੇ ਜੋ ਕਿ ਖੇਡਾਂ ਦੇ ਵਿੱਚ ਪੰਜਾਬ ਨਹੀਂ ਇੰਟਰਨੈਸ਼ਨਲ ਲੈਵਲ ਤੇ ਮੱਲਾਂ ਮਾਰ ਚੁੱਕੇ ਹਨ, ਪਰ ਜੇ ਦੇਖਿਆ ਜਾਵੇ ਸਰਕਾਰਾਂ ਵੱਲੋਂ ਉਹਨਾਂ ਨੂੰ ਅਣਗੌਲਿਆ ਕੀਤਾ ਗਿਆ ਹੈ। ਉਹਨਾਂ ਦਾ ਕੋਈ ਬਣਦਾ ਜਿਹੜਾ ਮਾਣ ਸਨਮਾਨ ਆ, ਜਿਸ ਤਰ੍ਹਾਂ ਕਿ ਵੱਡੇ ਖਿਡਾਰੀਆਂ ਨੂੰ ਜਾ ਕੇ ਏਅਰਪੋਰਟਾਂ ਤੋਂ ਸਨਮਾਨ ਕਰਕੇ ਢੋਲ ਢਮੱਕੇ ਦੇ ਨਾਲ ਸਾਡੇ ਜਿਹੜੇ ਖੇਡ ਮੰਤਰੀ ਹੈਗੇ ਜਾ ਕੇ ਲੈ ਕੇ ਆਉਂਦੇ ਨੇ, ਪਰ ਬੜੀ ਸ਼ਰਮ ਦੀ ਗੱਲ ਹੈ ਕਿ ਇਸ ਅਨਮੋਲ ਹੀਰਿਆਂ ਨੂੰ, ਦੋ ਸਕੇ ਭੈਣ ਭਰਾ ਹਨ ਜਿਨ੍ਹਾਂ ਦੇ ਸਿਰ ਤੋਂ ਮਾਤਾ ਪਿਤਾ ਦਾ ਛਾਇਆ ਵੀ ਉੱਠ ਚੁੱਕਿਆ ਹੈ, ਉਹਨਾਂ ਨੂੰ ਕਦੇ ਵੀ ਗੋਲਡ ਮੈਡਲ ਜਾਂ ਇੰਟਰਨੈਸ਼ਨਲ ਲੈਵਲ ਤੇ ਮੈਡਲ ਲੈ ਕੇ ਆਉਂਦਿਆਂ ਨੂੰ ਕਿਸੇ ਵੀ ਪਿੰਡ ਦੇ ਪੰਚਾਇਤ ਜਾਂ ਕਿਸੇ ਹੋਰ ਕਰਮਚਾਰੀ ਵੱਲੋਂ ਇੱਕ ਬਿਨਾਂ ਕੋਚ ਤੋਂ ਸਨਮਾਨਿਤ ਨਹੀਂ ਕੀਤਾ ਗਿਆ। ਬੜੇ ਅਫਸੋਸ ਦੀ ਗੱਲ ਆ, ਜਿਸ ਦਾ ਕਾਰਨ ਕੀ ਹੈ, ਕਿਉਂਕਿ ਇਹ ਦੋ ਬੱਚੇ ਜਿਹੜੇ ਹੈਗੇ ਨੇ ਇੱਕ ਗਰੀਬ ਘਰਾਣੇ ਨਾਲ ਸੰਬੰਧਿਤ ਹਨ। ਇਹਨਾਂ ਦਾ ਉਸ ਗਰੀਬੀ ਦਾ ਲੋਕਾਂ ਨੇ ਮਜ਼ਾਕ ਉਡਾਇਆ ਗਿਆ। ਇਹਨਾਂ ਦੀ ਇਸ ਗੇਮ ਨੂੰ ਦੇਖਦੇ ਹੋਏ ਜਿਨ੍ਹਾਂ ਨੇ ਆਪਾਂ ਕਹਿ ਲਈਏ ਬੇਹੱਦ ਜਿਹੜੇ ਮੈਡਲ ਜਿੱਤ ਕੇ ਆਪਣੇ ਕੰਸ ਦੇ ਉੱਪਰ ਸਜਾਏ ਗਏ ਹਨ, ਪਰ ਘਰ ਦੇ ਹਾਲਾਤ ਜਿਹੜੇ ਦੇਖਣ ਯੋਗ ਆਏ ਹਨ ਕਿ ਇਹਨੇ ਤਰਸਯੋਗ ਹਨ ਕਿ ਘਰ ਦੇ ਛੱਤ ਦੇ ਉੱਪਰ ਚਾਦਰਾਂ ਪਾ ਰੱਖੀਆਂ ਹਨ। ਜਦੋਂ ਮੀਂਹ ਆਉਂਦਾ ਤਾਂ ਸਾਰਾ ਪਾਣੀ ਮੀਂਹ ਦਾ ਇਹਨਾਂ ਦੇ ਘਰ ਵਿੱਚ ਭਰ ਜਾਂਦਾ। ਉਸ ਬੱਚਿਆਂ ਦੇ ਕੋਲੇ ਦੇਖਿਆ ਜਾਵੇ ਕੋਈ ਰੁਜ਼ਗਾਰ ਦਾ ਸਾਧਨ ਵੀ ਨਹੀਂ ਹੈਗਾ। ਮਾਤਾ ਪਿਤਾ ਦਾ ਸਾਇਆ ਉੱਠ ਜਾਣ ਤੋਂ ਬਾਅਦ ਉਹ ਆਪਣੀ ਜਿਹੜੀ ਹੈਗੀ ਆ ਥੋੜੀ ਬਹੁਤੀ ਕਿਰਤ ਕਰਕੇ ਉਸ ਬੱਚਾ ਆਪਣੀ ਸਟੱਡੀ ਦੇ ਨਾਲ ਨਾਲ ਆਪਣੀ ਗੇਮਾਂ ਦੇ ਨਾਲ ਨਾਲ ਘਰ ਦਾ ਗੁਜ਼ਾਰਾ ਦੋਨੇ ਭੈਣ ਭਰਾ ਚਲਾ ਰਹੇ ਨੇ। ਅਸੀਂ ਗੱਲ ਕਰਾਵਾਂਗੇ ਉਹਨਾਂ ਦੇ ਨਾਲ, ਉਹਨਾਂ ਦਾ ਇਸ ਸੰਬੰਧ ਦੇ ਵਿੱਚ ਕਿੰਨਾ ਕੁ ਸਰਕਾਰਾਂ ਤੇ ਗਿਲਾ ਸ਼ਿਕਵਾ ਜਾਂ ਆਪਣੇ ਪਿੰਡ ਦੇ ਲੋਕਾਂ ਦੇ ਕਿੰਨਾ ਕੁ ਗਿਲਾ ਸ਼ਿਕਵਾ ਕਿ ਉਹਨਾਂ ਦਾ ਇਹ ਗੇਮ ਦਾ ਜਿਹੜਾ ਰਸਤਾ ਚੁਣ ਲੈਣਾ ਉਹਨਾਂ ਵਾਸਤੇ ਕਿੰਨਾ ਕੁ ਜਿਹੜਾ ਹੈਗਾ ਉਹਨਾਂ ਵਾਸਤੇ ਫਾਇਦੇਮੰਦ ਸਾਬਤ ਹੋਇਆ। ਬ੍ਰਦਰ, ਕੀ ਨਾਂ ਹੈਗਾ ਆਪਣਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ ਆ ਸਰ।
ਤੁਸੀਂ ਜਿਹੜਾ ਹੈਗਾ ਇਸ ਪਿੰਡ ਦੇ ਵਿੱਚ ਕਿੰਨੇ ਟਾਈਮ ਤੇ ਰਹਿ ਰਹੇ ਹੋ?
ਸਰ, ਇਸ ਪਿੰਡ ਦੇ ਵਿੱਚ ਕਾਫੀ ਟਾਈਮ ਹੋ ਗਿਆ ਸਰ ਸਾਨੂੰ। ਮੇਰੇ ਨਾਨਾ ਨਾਨੀ, ਦਾਦਾ ਦਾਦੀ, ਮੰਮੀ ਡੈਡੀ ਇੱਥੇ ਹੀ ਆ ਕੇ ਨਾ ਉਹਨਾਂ ਦੀ ਡੈਥ ਵੀ ਇੱਥੇ ਹੋਈ ਆ। ਕਾਫੀ ਟਾਈਮ ਦੇ ਸਾਡੇ ਪੰਜਾਂ ਭੈਣ ਭਰਾਵਾਂ ਦਾ ਜਨਮ ਵੀ ਇੱਥੇ ਦਾ ਹੀ ਆ ਸਰ।
ਜਿਵੇਂ ਕਿ ਦੇਖਿਆ ਜਾਵੇ, ਜਿਹੜਾ ਤੁਹਾਡੇ ਘਰ ਦਾ ਗੁਜ਼ਾਰਾ ਹੈਗਾ ਗਾ, ਤੁਹਾਡਾ ਜਿਹੜਾ ਮੁੱਖ ਕਿੱਤਾ ਉਹ ਇਸ ਪਿੰਡ ਦੇ ਵਿੱਚ ਰਹਿ ਕੇ ਕਿਵੇਂ ਤੁਸੀਂ ਘਰ ਚਲਾ ਰਹੇ ਹੋ?
ਸਰ, ਕਿੱਤਾ ਦਾ ਸਰ ਇਹੀ ਆ ਵੀ ਪਹਿਲਾਂ ਸਾਫ਼ ਸਫਾਈ ਦਾ ਕੰਮ ਕਰਦੇ ਸੀਗੇ ਸਰ ਅਸੀਂ। ਸਾਫ਼ ਸਫਾਈ ਦੇ ਨਾਲ ਮੈਂ ਪੜ੍ਹਾਈ ਵੀ ਕਰਦਾ ਸੀਗਾ ਅਤੇ ਨਾਲ ਆਪਣੀ ਬੋਕਸਿੰਗ ਗੇਮ ਵੀ ਕਰਦਾ ਰਿਹਾ ਸਰ। ਅਤੇ ਉਸ 2008 ਤੋਂ ਸਰ ਮੈਂ ਬੋਕਸਿੰਗ ਗੇਮ ਕਰ ਰਿਹਾ ਸਰ। 2011 ਦੇ ਵਿੱਚ ਮੈਂ ਫਸਟ ਵਾਰ Champion ਬਣਿਆ। ਉਹ ਤੋਂ ਬਾਅਦ ਲਗਾਤਾਰ ਹੀ ਹੁਣ ਤੱਕ ਮੈਂ Champion ਹੀ ਬਣਦਾ ਆ ਰਿਹਾ। ਹੁਣੇ ਹੁਣੇ ਮੇਰਾ ਸਿੱਕਮ ਦੇ ਵਿੱਚ ਸਰ ਮੇਰਾ ਮੈਡਲ ਆਇਆ, ਸਿਲਵਰ ਮੈਡਲ ਆਇਆ। ਆਲ ਇੰਡੀਆ ਚੈਂਪੀਅਨਸ਼ਿਪ ਦੇ ਵਿੱਚ ਮੈਂ ਸਿਲਵਰ ਆਇਆ ਅਤੇ ਬੈਸਟ ਬੋਕਸਰ ਨਿਕਲਿਆ ਸਰ ਮੈਂ।
ਜਿਵੇਂ ਕਿ ਦੇਖਿਆ ਜਾਵੇ, ਤੁਸੀਂ ਇੰਨੇ ਵਧੀਆ ਜਿਹੜੇ ਮੈਡਲ ਲੈ ਕੇ ਤੁਸੀਂ ਆਪਣੇ ਨਗਰ ਦੀ ਪੰਚਾਇਤ ਦਾ ਔਰ ਸਾਡੇ ਪੰਜਾਬ ਦਾ ਜਿਹੜਾ ਹੈਗਾ ਸਿਰ ਉੱਚਾ ਕੀਤਾ, ਕਦੇ ਤੁਹਾਡੇ ਜਿਹੜਾ ਹੈਗਾ ਸਨਮਾਨ ਨਗਰ ਨਿਵਾਸੀਆਂ ਵੱਲੋਂ, ਜਿਵੇਂ ਕਿ ਆਮ ਜਿਹੜਾ ਹੈਗਾ ਖਿਡਾਰੀਆਂ ਨੂੰ ਢੋਲ ਢਮੱਕੇ ਦੇ ਨਾਲ ਸਨਮਾਨਿਤ ਕਰਕੇ ਉਹਨਾਂ ਦੇ ਘਰ ਦੇ ਵਿੱਚ ਲਿਆਂਦਾ ਜਾਂਦਾ, ਕੀ ਕਦੇ ਤੁਹਾਡੇ ਨਾਲ ਐਦਾਂ ਦਾ ਵਧੀਆ ਖੁਸ਼ੀ ਦਾ ਇਜ਼ਹਾਰ ਨਗਰ ਨਿਵਾਸੀਆਂ ਵੱਲੋਂ ਕੀਤਾ ਗਿਆ?
ਨਹੀਂ ਸਰ, ਇੱਦਾਂ ਦਾ ਕਦੇ ਕੋਈ ਇਸ ਤਰ੍ਹਾਂ ਸਨਮਾਨ ਨਹੀਂ ਕਰਿਆ ਸਾਨੂੰ ਜਿਸ ਤਰੀਕੇ ਨਾਲ ਢੋਲ ਢਮੱਕੇ ਨਾਲ ਜਾਂ ਇੱਦਾਂ ਕਰਦੇ ਹਾਂ। ਬਸ ਜੇ ਹਰਪ੍ਰੀਤ ਕੋਚ ਸਾਹਿਬ ਸਾਡੇ ਹੈਗੇ ਨੇ, ਜਿਨ੍ਹਾਂ ਨੇ ਮੈਨੂੰ ਛੋਟੇ ਹੁੰਦੇ ਤੋਂ ਗੇਮ ਸਿਖਾਈ ਹੈ ਜੀ, ਉਹਨਾਂ ਦੇ ਥਰੂ ਹੀ ਉਹ ਹੋ ਗਏ, ਬਲਵਿੰਦਰ ਪ੍ਰਧਾਨ ਜੀ ਹੋ ਗਏ ਅਤੇ ਸੂਰਤ ਅੰਕਲ ਹੋ ਗਏ, ਸੂਰਤ ਫੌਜੀ ਅੰਕਲ, ਉਹੀ ਸੈਂਟਰ ਦੇ ਵਿੱਚ ਆ ਕੇ ਸਾਨੂੰ ਥੋੜ੍ਹਾ ਬਹੁਤ ਉਹ ਕਰਦੇ ਸੀ। ਬਾਕੀ ਕਿਸੇ ਨੇ ਸਾਨੂੰ ਕੋਈ ਸਨਮਾਨ ਨਹੀਂ ਕਰਿਆ ਜੀ।
ਜਿਹੜੀ ਤੁਸੀਂ ਇਹ ਗੇਮ ਦੀ ਚੋਣ ਕੀਤੀ ਹੈ, ਇਹ ਕਿੰਨੀ ਉਮਰ ਦੇ ਵਿੱਚ ਜਿਹੜਾ ਤੁਹਾਨੂੰ ਸ਼ੌਕ ਲੱਗਿਆ ਸੀ ਇਹ ਗੇਮ ਦਾ, ਕਿਹਨਾਂ ਵੱਲੋਂ ਤੁਹਾਨੂੰ ਇਹ ਗੇਮ ਖੇਡਣ ਵਾਸਤੇ ਜਿਹੜਾ ਹੈਗਾ ਪ੍ਰੇਰਿਤ ਕੀਤਾ ਗਿਆ?
ਸਰ, ਮੈਂ ਫੋਰਥ ਕਲਾਸ ਦੇ ਵਿੱਚ ਹੀ ਬੋਕਸਿੰਗ ਗੇਮ ਸਟਾਰਟ ਕਰਤੀ ਸੀ। ਉਸ ਟਾਈਮ ਮੇਰਾ 2008 ਦੇ ਵਿੱਚ 25 ਕਿੱਲੋ weight ਹੁੰਦਾ ਸੀਗਾ ਸਰ। ਅਤੇ ਖੇਡਦੇ ਖੇਡਦੇ ਮਲੇਰਕੋਟਲਾ, ਸੰਗਰੂਰ, 2011 ਦੇ ਵਿੱਚ ਮੈਂ ਫਸਟ ਚੈਂਪੀਅਨਸ਼ਿਪ, ਬੋਕਸਿੰਗ ਚੈਂਪੀਅਨਸ਼ਿਪ ਦੇ ਵਿੱਚ ਮੈਂ ਹਿੱਸਾ ਲਿਆ ਅਤੇ ਸਬ ਜੂਨੀਅਰ ਸਟੇਟ ਚੈਂਪੀਅਨਸ਼ਿਪ ਦੇ ਵਿੱਚ ਮੇਰਾ ਗੋਲਡ ਮੈਡਲ ਆਇਆ ਤਲਵੰਡੀ ਸਾਬੋ ਜੀ। ਉਸ
ਕਿੰਨੇ ਕੁ ਤੁਸੀਂ ਜਿਹੜੇ ਮੈਡਲ ਅੱਜ ਤੱਕ ਗਿਣਤੀ ਮੁਤਾਬਕ ਕਿੰਨੇ ਕੁ ਮੈਡਲ ਜਿਹੜੀ ਮੋਟੀ ਗਿਣਤੀ ਨਾਲ ਤੁਸੀਂ ਜਿੱਤ ਕੇ ਜਿਹੜੇ ਹੈਗੇ ਨੇ ਇਸ ਨਗਰ ਦੀ ਝੋਲੀ ਵਿੱਚ ਪਾਏ ਨੇ?
ਸਰ, ਹੁਣ ਤੱਕ 40-45 ਮੈਡਲ ਹੋਣਗੇ, ਗੋਲਡ, ਸਿਲਵਰ ਜਾਂ ਬਰਾਊਨਜ਼ ਮੈਡਲ, ਜਿੰਨ ਵੀ ਇਹ ਮੈਡਲ ਮੈਂ ਪੂਰੇ ਪੰਜਾਬ ਲਈ ਨੈਸ਼ਨਲ ਚੈਂਪੀਅਨਸ਼ਿਪ ਆਲ ਇੰਡੀਆ ਦੇ ਵਿੱਚੋਂ ਮੈਂ ਜਿੱਤੇ ਨੇ ਜੀ।
ਜਿਵੇਂ ਕਿ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਹਨ, ਕੋਈ ਵਧੀਆ ਖਿਡਾਰੀ ਆ ਕੋਈ, ਜਿਵੇਂ ਤੁਸੀਂ ਮੈਡਲ ਜਿੱਤੇ ਨੇ, ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਖੇਡੋ, ਤੁਹਾਨੂੰ ਕਦੇ ਸਰਕਾਰ ਵੱਲੋਂ ਕਿਸੇ ਨੌਕਰੀ ਦੇ ਆਫਰ ਆਇਆ ਜਾਂ ਸਰਕਾਰ ਵੱਲੋਂ ਤੁਹਾਨੂੰ ਨਿੱਜੀ ਸਹਾਇਤਾ ਕੋਈ ਦਿੱਤੀ ਗਈ ਹੈ?
ਨਹੀਂ ਸਰ, ਸਰਕਾਰ ਵੱਲੋਂ ਸਰ ਹੁਣ ਤੱਕ ਸਾਨੂੰ ਕੋਈ ਔਫਰ ਨਹੀਂ ਆਈ, ਨਾ ਕਿਸੇ ਨੇ ਸਰ ਸਾਨੂੰ ਨਿੱਜੀ ਸਹਾਇਤਾ ਦਿੱਤੀ ਹੈ ਜੀ।
ਕਿ ਜਿਵੇਂ ਤੁਹਾਡੇ ਹਾਲਾਤ ਘਰ ਦੇ ਦੇਖੇ ਗਏ ਨੇ, ਘਰ ਪਾਉਣ ਵਾਸਤੇ ਕਦੇ ਕਿਸੇ ਸਰਕਾਰ ਨੇ ਜਾਂ ਕਿਸੇ ਨਗਰ ਪੰਚਾਇਤ ਨੇ ਤੁਹਾਡੀ ਮਦਦ ਕੀਤੀ ਹੈ ਵੀ ਇੰਨੇ ਮਾੜੇ ਹਾਲਾਤ ਘਰ ਦੇ ਹੈਗੇ ਨੇ, ਇੰਨੇ ਜਿਹੜੇ ਹੋਣਹਾਰ ਬੱਚਿਆਂ ਦੇ ਘਰ ਦੇ ਹਾਲਾਤ ਮਾੜੇ ਨੇ, ਕੀ ਸਰਕਾਰਾਂ ਦੇ ਦਾਅਵੇ ਫੋਕੇ ਹਨ ਵੀ ਜਿਹੜੇ ਅਸੀਂ ਖਿਡਾਰੀਆਂ ਦੀ ਸਹਾਇਤਾ ਕਰਦੇ ਹਾਂ?
ਸਰ, ਮੰਮੀ ਡੈਡੀ ਕਾਫੀ ਟਾਈਮ ਤੋਂ ਸਫਾਈ ਦਾ ਕੰਮ ਕਰਦੇ ਸੀ ਅਤੇ ਉਸ ਟਾਈਮ ਸਾਨੂੰ ਪੰਚਾਇਤੀ ਘਰ ਮਿਲਿਆ ਸੀ ਸਰ। ਉਹ ਪੰਚਾਇਤੀ ਘਰ ਵੀ ਸਰ ਇਸ ਟਾਈਮ ਸਾਡੇ ਤੋਂ ਖੋਹ ਲਿਆ ਗਿਆ, ਉਹ ਚੋਂਦਾ ਸੀਗਾ। ਅਤੇ ਇਹ ਵੀ ਸਰ ਕਿਵੇਂ ਨਾ ਕਿਵੇਂ ਮੰਮੀ ਉਹਨਾਂ ਨੇ ਪੈਸੇ ਇਕੱਠੇ ਕਰਕੇ ਇਹ ਘਰ ਪਾਇਆ। ਇਹਦੇ ਵੀ ਚਾਦਰਾਂ ਚੋਂਦੀਆਂ ਨੇ ਸਰ ਅਤੇ ਉੱਧਰਲਾ ਕਮਰਾ ਵੀ ਚੋਂਦਾ ਸਰ।
ਜਿਵੇਂ ਤੁਸੀਂ ਮੰਮੀ ਡੈਡੀ ਦੀ ਗੱਲ ਕੀਤੀ ਆ, ਉਹਨਾਂ ਦੇ ਜਿਹੜੇ ਮੰਮੀ ਡੈਡੀ ਹੈਗੇ ਤੁਹਾਡੇ ਸਿਰ ਤੋਂ ਸਾਇਆ ਉੱਠ ਗਿਆ, ਉਹਨਾਂ ਦੇ ਸਿਰ ਤੋਂ ਸਾਇਆ ਉੱਠਿਆ ਕਿਵੇਂ, ਕੀ ਕਾਰਨ ਬਣਿਆ ਜਿਹੜਾ ਹੈਗਾ ਉਹਨਾਂ ਦਾ?
2016 ਦੇ ਵਿੱਚ ਸਰ ਮੇਰਾ ਪੰਜਾਬ ਚੈਂਪੀਅਨਸ਼ਿਪ ਸੀਗੀ ਅਤੇ ਉਸ ਟਾਈਮ ਮੈਂ ਪਟਿਆਲੇ ਕੰਪੀਟੀਸ਼ਨ ਖੇਲਣ ਗਿਆ ਸੀ ਅਤੇ 4-5 ਕਿਲੋ weight, ਤੁਹਾਨੂੰ ਪਤਾ ਬੋਕਸਿੰਗ ਦੇ ਵਿੱਚ ਘਟਾ ਵਧਾ ਲੈਂਦੇ ਆ ਪਲੇਅਰ ਜੀ, ਅਤੇ ਜਮਾਂ ਹੀ ਭੁੱਖਾ ਭਾਣਾ ਸੀਗਾ ਸਰ ਮੈਂ ਉਸ ਟਾਈਮ। ਮੈਂ ਵੇਟ ਦਿੱਤਾ, ਵੇਟ ਦੇਣ ਤੋਂ ਬਾਅਦ ਹੀ ਮੈਨੂੰ ਪਤਾ ਲੱਗਿਆ ਕਿ ਡੈਡੀ ਬਿਮਾਰ ਹੋ ਗਏ। ਡੈਡੀ ਨੂੰ ਹਾਰਟ ਅਟੈਕ ਆਇਆ ਸੀਗਾ ਜੀ, ਉਹ ਲੁਧਿਆਣੇ ਦਾਖਲ ਸੀਗੇ ਜੀ। ਉਸੇ ਟਾਈਮ ਮੈਂ ਉਹ ਕੰਪੀਟੀਸ਼ਨ ਛੱਡ ਕੇ 2016 ਦੇ ਵਿੱਚ ਮੈਂ ਲੁਧਿਆਣੇ ਗਿਆ ਜੀ। ਲੁਧਿਆਣੇ ਜਦੋਂ ਪਤਾ ਲੱਗਿਆ, ਡੇਢ ਮਹੀਨਾ ਦਾ ਪਾਪਾ ਹੋਸਪਿਟਲ 'ਚ ਰਹੇ, ਉਸ ਤੋਂ ਬਾਅਦ ਪਾਪਾ ਦੀ ਡੈਥ ਹੋ ਗਈ। ਅਤੇ ਉਸ ਤੋਂ ਬਾਅਦ ਮੈਂ ਉਸ ਸੰਗਰੂਰ ਉਸ ਟਾਈਮ ਹੋਸਟਲ ਦੇ ਵਿੱਚ ਸਾਈ ਟ੍ਰੇਨਿੰਗ ਸੈਂਟਰ ਦੇ ਵਿੱਚ ਰਹਿੰਦਾ ਸੀਗਾ ਜੀ, ਮਸਤੂਆਣਾ ਸਾਹਿਬ। ਅਤੇ ਉਸ ਤੋਂ ਬਾਅਦ ਮੈਂ ਹੋਸਟਲ ਛੱਡਿਆ 2019 ਦੇ ਵਿੱਚ। ਮੇਰੀ ਮੰਮੀ ਨੂੰ ਸਾਹ ਦੀ ਪ੍ਰੋਬਲਮ ਸੀਗੀ ਪਹਿਲਾਂ ਤੋਂ ਹੀ, ਅਤੇ 2019 ਦੇ ਵਿੱਚ ਗਗਨ, ਮੇਰੀ ਭੈਣ ਗਗਨ ਦਾ ਸਕੂਲੀ ਕੰਪੀਟੀਸ਼ਨ ਸੀਗਾ, ਉਹ ਵੀ ਪਟਿਆਲੇ ਸੀਗਾ, ਅਤੇ ਉਸੇ ਟਾਈਮ ਉੱਥੇ ਮੰਮੀ ਦੀ ਡੈਥ ਹੋ ਗਈ ਸੀ। ਮੈਂ ਕੰਪੀਟੀਸ਼ਨ ਨੂੰ ਅਗਲੇ ਦਿਨ ਮੇਰੀ ਸਿਸਟਰ ਦੀ ਫਾਈਨਲ ਫਾਈਟ ਸੀਗੀ ਜੀ ਪੰਜਾਬ ਚੈਂਪੀਅਨਸ਼ਿਪ ਲਈ, ਅਤੇ ਬਰਾਊਂਜ਼ ਮੈਡਲ ਆ ਗਿਆ ਸੀਗਾ, ਸੈਮੀ ਫਾਈਨਲ ਫਾਈਟ ਜਿੱਤ ਗਏ ਸੀ ਅਤੇ ਉਸ ਤੋਂ ਅਗਲੇ ਦਿਨ ਗੋਲਡ ਲਈ ਲੜਨਾ ਸੀਗਾ ਭੈਣ ਨੇ, ਅਤੇ ਉਸੇ ਦਿਨ ਮੈਨੂੰ ਭੈਣ ਨੂੰ ਦੱਸਣਾ ਪੈ ਗਿਆ ਵੀ ਮੰਮਾ ਇੱਦਾਂ ਹੋ ਗਏ, ਅਤੇ ਅਸੀਂ ਦੋਨੇ ਮੈਂ ਅਤੇ ਭੈਣ ਮੰਮੀ ਨੂੰ ਐਂਬੂਲੈਂਸ 'ਚੋਂ, ਮੰਮੀ ਦੀ ਡੈਥ ਹੋ ਗਈ ਸੀ, ਐਂਬੂਲੈਂਸ ਤੋਂ ਘਰ ਲੈ ਕੇ ਆਏ ਜੀ। ਹੋਰ ਸਾਡੇ ਨਾਲ ਕੋਈ ਨਹੀਂ ਸੀਗਾ ਜੀ।
ਇੰਨੇ ਮਾੜੇ ਹਾਲਾਤ ਜਿਹੜੇ ਘਰ ਦੇ ਹੋਏ ਨੇ, ਤੁਹਾਡਾ ਪੰਜਾਬ ਨੂੰ ਐਡਾ ਵੱਡਾ ਮਾਣ ਦੇਣ ਦੇ ਬਾਵਜੂਦ ਵੀ ਕੀ ਤੁਸੀਂ ਸਾਡੀਆਂ ਸਰਕਾਰਾਂ ਦੇ ਜਿਹੜੀਆਂ ਵੱਡੇ ਵੱਡੇ ਦਾਅਵੇ ਕਰਦੇ ਨੇ ਸਰਕਾਰਾਂ, ਸਾਡੇ ਪੰਜਾਬ ਦੇ ਸਾਡੇ ਸੂਬੇ ਦਾ ਸਰਕਾਰਾਂ, ਉਹਨਾਂ ਪ੍ਰਤੀ ਤੁਹਾਡਾ ਰੋਸ ਜਿਹੜਾ ਕਿੰਨਾ ਕੁ ਮਨ ਦੇ ਵਿੱਚ ਜਿਹੜਾ ਭਰਿਆ ਹੋਇਆ ਵੀ ਅਸੀਂ ਕਿਉਂ ਜਿਹੜਾ ਗੇਮ ਚੁਣੀ ਆ, ਗੇਮ ਹੋ ਸਕਦਾ ਅਸੀਂ ਕੋਈ ਹੋਰ ਰਸਤਾ ਚੁਣ ਲੈਂਦੇ ਵੀ ਸਾਡੇ ਘਰ ਦੇ ਹਾਲਾਤ ਸੁਧਰ ਜਾਂਦੇ?
ਸਰ, ਮੈਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦਾ, ਜਿੱਦਾਂ ਮੈਂ ਰੁਲ ਰਿਹਾ ਇਸ ਟਾਈਮ, ਕੋਈ ਪਲੇਅਰ ਪੰਜਾਬ ਦਾ ਨਾ ਰੁਲੇ ਸਰ, ਕਿਉਂਕਿ ਮੈਨੂੰ 15-16 ਸਾਲ ਹੋ ਗਏ ਸਰ ਮਿਹਨਤ ਕਰਦੇ ਨੂੰ। ਮੈਂ ਕਾਫੀ ਮੈਡਲ ਮਾਰ ਲਏ ਜੀ ਹੁਣ ਤੱਕ, ਜਿੱਤੇ ਵੀ ਨੇ, ਕਈ ਹਾਰਿਆ ਵੀ ਆ, ਪਰ ਹੁਣ ਤੱਕ ਜ਼ਿਆਦਾਤਰ ਮੈਂ ਫਾਈਟਾਂ ਜਿੱਤੀਆਂ ਹੀ ਨੇ ਪੰਜਾਬ ਲਈ, ਪ੍ਰੋਫੈਸ਼ਨਲ ਫਾਈਟਾਂ, WBC ਦੀਆਂ ਫਾਈਟਾਂ, ਠੀਕ ਹੈ ਸਰ, ਉਹਦੇ ਵਿੱਚੋਂ ਵੀ ਮੈਂ Champion ਬਣਿਆ, ਕਾਫੀ ਵਾਰ Champion ਬਣ ਗਿਆ। ਹੁਣੇ ਹੁਣੇ ਮੇਰਾ ਸਿੱਕਮ ਦੇ ਵਿੱਚ ਮੰਤਰੀ ਸਾਹਿਬ ਨੇ ਵੀ ਸਨਮਾਨ ਕਰਿਆ, ਪਰ ਮੇਰੀ ਕਿਸੇ ਪਾਸਿਓਂ ਕੋਈ ਸੁਣਵਾਈ ਨਹੀਂ ਹੈਗੀ ਜੀ।
ਤੁਹਾਡੀ ਗੱਲ ਕਰਾਵਾਂਗੇ ਉਸ ਭੈਣ ਗਗਨਦੀਪ ਕੌਰ ਦੇ ਨਾਲ, ਜਿਨ੍ਹਾਂ ਨੇ ਆਪਣੀ ਪੜ੍ਹਾਈ ਵਕਤ ਘਰ ਦੇ ਮਜਬੂਰੀਆਂ ਦੇ ਵਿੱਚੋਂ ਲੰਘਦਿਆਂ ਹੋਇਆਂ ਇਹਨਾਂ ਨੇ ਵੀ ਜਿਹੜਾ ਇਸ ਪਿੰਡ ਦਾ ਮਾਣ ਵਧਾਇਆ, ਪੰਜਾਬ ਲੈਵਲ ਤੇ ਖੇਡ ਕੇ ਜਿਹੜੇ ਹੈਗੇ ਨੇ ਮੈਡਲ ਜਿੱਤ ਕੇ ਲੈ ਕੇ ਆਉਂਦੇ ਨੇ। ਉਸ ਸਮੇਂ ਦੇ ਵਿੱਚ ਮੌਜੂਦਾ ਮੰਤਰੀ ਵੱਲੋਂ ਜਿਹੜਾ ਹੈਗਾ ਇਸ ਬੱਚੀ ਦੇ ਨਾਂ ਤੇ ਇਸ ਪਿੰਡ ਨੂੰ ਆ ਰਿਹਾ ਰਸਤਾ ਗਗਨਦੀਪ ਕੌਰ ਦੇ ਨਾਂ ਤੇ ਉਸ ਸੜਕ ਦਾ ਨਾਂ ਰੱਖਿਆ ਗਿਆ। ਪਰ ਕੁਝ ਕੁ ਸ਼ਰਾਰਤੀ ਅਨਸਰਾਂ ਵੱਲੋਂ ਇਹ ਜਿਹੜੀ ਉਹਨਾਂ ਨੂੰ ਗੱਲ ਹਜ਼ਮ ਨਾ ਆਉਂਦੀ ਦੇਖੀ ਤਾਂ ਇਸ ਬੱਚੀ ਦੀ ਪੜ੍ਹਾਈ ਦੌਰਾਨ ਹੀ ਜਿਹੜਾ ਉਹ ਸੜਕ ਦਾ ਬੋਰਡ ਜਿਹੜਾ ਹੈਗਾ ਸੀ ਉਹ ਪੱਟ ਕੇ ਸੁੱਟ ਦਿੱਤਾ ਗਿਆ। ਕਾਗਜ਼ਾਂ ਦੇ ਵਿੱਚ ਪਤਾ ਨਹੀਂ ਨਾ ਹਾਲੇ ਹੈਗਾ, ਪਤਾ ਨਹੀਂ ਨਹੀਂ ਹੈਗਾ। ਗੱਲ ਕਰਾਵਾਂਗੇ ਉਸ ਬੱਚੀ ਦੇ ਨਾਲ, ਉਹ ਵੀ ਇੱਕ ਬਹੁਤ ਵਧੀਆ ਜਿਹੜੀ ਹੈਗੀ ਆ ਪੰਜਾਬ ਲੈਵਲ ਤੇ ਖੇਡ ਕੇ ਆ, ਬਹੁਤ ਸੋਹਣੀ ਗੇਮ ਦੀ ਮਾਲਕ ਉਹ ਲੜਕੀ ਹੈ। ਪੁੱਤਰ, ਜਿਹੜਾ ਤੁਸੀਂ ਗੇਮਾਂ ਖੇਡੀਆਂ ਨੇ, ਕਿੱਥੇ ਕਿੱਥੇ ਤੱਕ ਖੇਡੀਆਂ, ਜਿਹੜੇ ਮੈਡਲ ਜਿੱਤੇ ਹੈਗੇ ਨੇ, ਤੁਸੀਂ ਕਿੱਥੋਂ ਤੱਕ ਮੈਡਲ ਜਿੱਤ ਕੇ ਲੈ ਕੇ ਆਏ ਹੋ?
ਸਰ, ਮੈਂ ਪੰਜਾਬ ਦੇ ਵਿੱਚ ਫਰੀਦਕੋਟ ਹੋ ਗਿਆ, ਫਗਵਾੜੇ ਹੋ ਗਿਆ, ਸੰਗਰੂਰ, ਮਲੇਰਕੋਟਲਾ, ਆਪਣੇ ਪੰਜਾਬ ਦੇ ਵਿੱਚ ਮੈਂ ਸਾਰੇ ਜ਼ਿਲ੍ਹਿਆਂ 'ਚ ਖੇਡੀ ਹਾਂ। ਕਿਤੇ ਮੇਰਾ ਗੋਲਡ ਆਇਆ, ਕਿਤੇ ਸਿਲਵਰ, ਕਿਤੇ ਬਰੌਂਜ।
ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਇਹ ਵੀ ਗੁੱਸਾ ਹੈਗਾ ਗਾ ਵੀ ਸਾਡੇ ਜਿਹੜੇ ਹੈਗੇ ਨੇ ਸਾਡੇ ਨਾਲ ਲੋਕਾਂ ਨੇ ਤਾਂ ਧੱਕਾ ਕੀਤਾ ਹੀ ਕੀਤਾ, ਸਾਡੇ ਨਾਲ ਰੱਬ ਨੇ ਵੀ ਧੱਕਾ ਕਰ ਲਿਆ ਵੀ ਸਾਨੂੰ ਮਾਤਾ ਪਿਤਾ ਦਾ ਛਾਇਆ ਉੱਠ ਜਾਣ ਤੋਂ ਬਾਅਦ ਇੱਕ ਲੜਕੀ ਹੋਣ ਦੇ ਨਾਤੇ ਮੈਨੂੰ ਗੇਮ ਛੱਡਣੀ ਪੈ ਗਈ ਆ। ਕੀ ਪ੍ਰਮਾਤਮਾ ਨਾਲ ਵੀ ਮਨ ਦੇ ਵਿੱਚ ਗੁੱਸਾ ਹੈਗਾ?
ਹਾਂਜੀ, ਪਰਮਾਤਮਾ ਨਾਲ ਤਾਂ ਹੈਗਾ ਹੀ ਆ ਕਿ ਮੰਮੀ ਡੈਡੀ ਦੋਨਾਂ ਦਾ ਸਾਹ ਉੱਠ ਖੜ੍ਹਿਆ ਸਰ ਸਾਡੇ ਸਿਰ ਤੋਂ।
ਸਰਕਾਰਾਂ ਪ੍ਰਤੀ ਕਦੇ ਤੁਸੀਂ ਇਹ ਵੀ ਰੋਸ ਜਤਾਇਆ, ਸਰਕਾਰ ਨਾਲ ਕਿਸੇ ਨੇ ਰਾਬਤਾ ਕਾਇਮ ਕੀਤਾ ਵੀ ਸਾਨੂੰ ਜਿਹੜੀ ਮਾਲੀ ਸਹਾਇਤਾ ਸਾਡੀ ਕੀਤੀ ਜਾਵੇ, ਸਾਡੇ ਘਰ ਦੇ ਜਿਹੜੇ ਹਾਲਾਤ ਨੇ ਸੁਧਾਰੇ ਜਾਣ, ਅਸੀਂ ਆਪਦੀ ਗੇਮ ਨੂੰ ਜਿਹੜਾ ਚਾਲੂ ਰੱਖ ਸਕੀਏ?
ਹਾਂਜੀ ਸਰ, ਅੱਜ ਤੱਕ ਸਾਡੀ ਕਿਸੇ ਨੇ ਹੈਲਪ ਨਹੀਂ ਕੀਤੀ ਹੈਗੀ। ਪਿੰਡ ਵਾਲਿਆਂ ਨੇ ਤਾਂ ਕਿਸੇ ਨੇ ਨਹੀਂ ਸਾਡੀ ਹੈਲਪ ਕੀਤੀ ਹੈਗੀ। ਅਤੇ ਪਿੱਛੋਂ ਜਦੋਂ ਮਤਲਬ ਕਿ ਮੈਂ ਖੇਲ ਕੇ ਆਈ ਸੀਗੀ, ਡੀਸੀ ਸਾਹਿਬ ਨੇ ਕਿਹਾ ਸੀ ਵੀ ਤੁਹਾਡੇ ਘਰ ਦੇ ਹਾਲਾਤਾਂ ਨੂੰ ਦੇਖ ਕੇ ਵੀ ਸਭ ਕੁਛ ਤੁਹਾਡੀ ਹੈਲਪ ਕਰਾਂਗੇ, ਪਰ ਅੱਜ ਤੱਕ ਸਾਡੀ ਕਿਸੇ ਨੇ ਹੈਲਪ ਨਹੀਂ ਕੀਤੀ ਹੈਗੀ ਸਰ, ਕੋਈ ਹੈਲਪ ਨਹੀਂ ਕੀਤੀ ਕਿਸੇ ਨੇ ਵੀ।
ਕੀ ਕਹਿਣਾ ਚਾਹੋਗੇ ਮੌਜੂਦਾ ਸਰਕਾਰ ਨੂੰ ਤੁਸੀਂ ਆਪਣੇ ਇਹਨਾਂ ਹਾਲਾਤਾਂ ਪ੍ਰਤੀ, ਜਾਂ ਤੁਸੀਂ ਜਿਹੜੀ ਗੇਮ ਚੁਣੀ ਹੈ ਇਸ ਸੰਬੰਧ ਦੇ ਵਿੱਚ ਕਿ ਜਿਹੜੇ ਹੋਰ ਬੱਚੇ ਨੇ ਉਹਨਾਂ ਨਾਲ ਵੀ ਜਿਹੜਾ ਹੈਗਾ ਵਿਤਕਰਾ ਨਾ ਕੀਤਾ ਜਾਵੇ, ਇਸ ਸੰਬੰਧ ਸਰਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਸਰ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜਾ ਬੱਚਾ ਕੋਈ ਗਰੀਬ ਘਰ ਦਾ ਮੈਡਲ ਲੈ ਕੇ ਆਉਂਦਾ ਪੰਜਾਬ ਲਈ, ਪਹਿਲੀ ਗੱਲ ਤਾਂ ਉਹਦੀ ਹੈਲਪ ਕਰੋ ਅਤੇ ਦੂਜੀ ਗੱਲ ਉਹਦੀ ਸਪੋਰਟ ਕਰੋ, ਉਹਨੂੰ ਕਿਤੇ ਵੀ ਨੌਕਰੀ ਵਗੈਰਾ ਮਿਲ ਸਕੇ।
ਦੇਖੋ, ਇਹ ਸਨ ਇਸ ਪਰਿਵਾਰ ਦੇ ਜਿਹੜੀ ਦੁੱਖਾਂ ਭਰੀ ਕਹਾਣੀ, ਇਹਨਾਂ ਬੱਚਿਆਂ ਦੇ ਜਿਹੜੇ ਮਨ ਦੇ ਸ਼ੌਕ ਨੇ, ਜੇ ਆਪਾਂ ਕਹਿ ਲਈਏ ਕੁਝ ਕੁ ਸ਼ੌਕ ਅਧੂਰੇ ਗਰੀਬੀ ਕਾਰਨ ਲਾ ਲਓ, ਚਾਹੇ ਲੋਕਾਂ ਦੇ ਵਿਤਕਰੇ ਕਾਰਨ ਲਾ ਲਓ, ਮਨ ਦੇ ਵਿੱਚ ਦਬ ਕੇ ਰਹਿ ਗਏ ਹਨ। ਜਦੋਂ ਸੋਸ਼ਲ ਮੀਡੀਆ ਤੇ ਦੇਖਿਆ ਜਾਵੇ, ਜਿਵੇਂ ਇੱਕ ਕਲਾਕਾਰ ਦੀ ਬੇਟੀ ਆ, ਉਹਦੇ ਮਾੜੇ ਘਰ ਦੇ ਹਾਲਾਤ, ਹਾਲਾਂਕਿ ਵਧੀਆ ਮਕਾਨ ਵਗੈਰਾ ਉਹਨਾਂ ਦਾ ਬਣਿਆ ਹੋਇਆ, ਕੋਠੀਆਂ ਬਣੀਆਂ ਪਈਆਂ ਨੇ, ਵਧੀਆ ਜ਼ਿੰਦਗੀ ਬਸਰ ਕਰ ਰਿਹਾ ਸੀ। ਉਹਨਾਂ ਨੇ ਥੋੜ੍ਹੀ ਜਿਹੀ ਜਿਹੜੀ ਹੈਗੀ ਆ ਕਿ ਸੋਸ਼ਲ ਮੀਡੀਆ ਤੇ ਪੁਕਾਰ ਲਗਾਈ ਆ, ਉਹਨਾਂ ਨੂੰ 25-25 ਲੱਖ ਰੁਪਏ ਦੇ ਚੈੱਕ ਉਹਨਾਂ ਦੇ ਅਕਾਊਂਟ ਵਿੱਚ ਜਿਹੜੇ ਹੈਗੇ ਨੇ ਫਿਲਮੀ ਸਟਾਰਾਂ ਵੱਲੋਂ ਪਾਏ ਗਏ ਨੇ, ਜਾਂ ਹੋਰ ਮੰਤਰੀਆਂ ਵੱਲੋਂ ਲੱਖ ਲੱਖ ਰੁਪਏ ਦੇ ਉਹਨਾਂ ਦੇ ਚੈੱਕ ਨਿੱਜੀ ਖਾਤਿਆਂ ਵਿੱਚ ਪਾਏ ਗਏ ਨੇ। ਇਹੋ ਜਿਹੇ ਬੱਚਿਆਂ ਦੀ ਕਿਉਂ ਉਹ ਸਰਕਾਰਾਂ ਨਹੀਂ ਸੁਣ ਸਕਦੀਆਂ? ਇਹੋ ਜਿਹੇ ਬੱਚਿਆਂ ਵਧੀਆ ਗੱਲਾਂ ਸੁਣਨ ਵਾਸਤੇ ਉਹਨਾਂ ਦੇ ਕਿਉਂ ਕੰਨ ਬੰਦ ਹੋ ਜਾਂਦੇ ਨੇ? ਅਸੀਂ ਆਪਣੇ ਇਸ ਮਾਧਿਅਮ ਦੇ ਰਾਹੀਂ ਸਰਕਾਰਾਂ ਨੂੰ ਵੀ ਅਪੀਲ ਕਰਾਂਗੇ ਕਿ ਇਹਨਾਂ ਬੱਚਿਆਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹਨਾਂ ਨੂੰ ਦੇਖ ਕੇ ਕਿਸੇ ਹੋਰ ਦਾ ਹੌਸਲਾ ਨਾ ਢਹੇ ਵੀ ਉਹਨਾਂ ਨੇ ਜਿਹੜੇ ਗ੍ਰੈਜੂਏਸ਼ਨ ਬੱਚੇ ਹੈਗੇ ਨੇ ਵਧੀਆ ਲੈਵਲ ਤੇ ਗੇਮਾਂ ਖੇਡੀਆਂ ਨੇ, ਪਰ ਫਿਰ ਵੀ ਉਹ ਇੱਕ ਜਿਹੜਾ ਗਰੀਬੀ ਦਾ ਨਰਕ ਭਰੀ ਜ਼ਿੰਦਗੀ ਕੱਟ ਰਹੇ ਹਨ। ਤੁਹਾਨੂੰ ਅੱਗੇ ਵਾਸਤੇ ਵੀ ਇਹ ਸਟੋਰੀ ਅਸੀਂ ਦਿਖਾਉਂਦੇ ਰਹਾਂਗੇ। ਤੁਸੀਂ ਦੇਖਦੇ ਰਹੋ ਜੀ on air ਚੈਨਲ। ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ।